ਹੈ ਬਿਘਨ ਬਿਨਾਸਨ ਸੋਏ। ਕਥਾ ਨਿਤਾ ਪ੍ਰਤ ਹੋਤ ਹੈ, ਸੁਣੋ ਸਿੰਘ ਸੁਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਂਗ ਸੇਲ ਸਕਤੀ ਸੁਤੋ ਮੋਰ ਤਰੰਗ, ਭਏ ਧੁਖਤ ਪਲੀਤੇ ਬੜਵਾਗਨ ਉਠਾਵਤੇ। ਗ੍ਰਾਮ ਚਮਕੌਰ ਕੈ ਜਹਾਜ ਕੋ ਸਮਾਜ ਭਰਿਓ ਚਾਹਤ ਡੁਬੋਇਓ ਗੁਰ ਕੇਵਟ ਤਰਾਵਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ, ਗਰੀਬ ਨਿਵਾਜ ਜੁਗੋ ਜੁਗ ਅਟਲ, ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਹਜੂਰੇ ਅਨਵਰ ਸ਼ਹਿਨਸ਼ਾਹੇ ਦੋ ਜਹਾਨ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਦਾ ਸਦਕਾ ਆਪ ਗੁਰਮੁਖਾਂ ਨੇ ਗੁਰੂ ਕੀ ਪਾਵਨ ਬਾਣੀ ਦੀ ਸੰਥਿਆ ਕਰਕੇ ਲਾਹੇ ਪ੍ਰਾਪਤ ਕੀਤੇ। ਆਓ ਜੋ ਨਿਤਾ ਪ੍ਰਤੀ ਭਾਵੇਂ ਆਪ ਗੁਰਮੁਖ ਜਨ ਰਹਿਤਨਾਮੇ ਅਤੇ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਕੌਤਕਾਂ ਦੀ ਕਥਾ ਵਿਚਾਰ ਸਰਵਣ ਕਰ ਰਹੇ ਸੀ। ਗੁਰੂ ਕੇ ਖਾਲਸੇ ਦਾ ਇਹ ਹੁਕਮ ਹੋਇਆ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜਿਆਂ ਦੇ ਸੰਬੰਧ ਦੇ ਵਿੱਚ ਦੀਵਾਨ ਦੇ ਵਿੱਚ ਵੀ, ਗੁਰੂ ਕੇ ਦਰਬਾਰ ਦੇ ਵਿੱਚ ਵੀ ਦੀਵਾਨ ਸਜਦੇ ਨੇ। ਤੇ ਇਸ ਕਰਕੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ, ਯੋਧੇ ਮਹਾਬਲੀ ਸੂਰਮਿਆਂ ਨੇ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਭਿਆਨਕ ਯੁੱਧ ਕੀਤਾ ਹੈ, ਜਿਸ ਯੁੱਧ ਦੀ ਮਿਸਾਲ ਜਗਤ ਦੇ ਉੱਪਰ ਕਿਤੇ ਵੀ ਨਹੀਂ ਲੱਭਦੀ, ਤੋ ਗੁਰੂ ਕੇ ਸਿੱਖੋ, ਉਹ ਯੁੱਧ ਦੀ ਵਿਚਾਰ ਗੁਰਮੁਖ ਜਨ ਸਰਵਣ ਕਰਨਾ ਚਾਹੁੰਦੇ ਨੇ। ਜਦੋਂ ਆਨੰਦਪੁਰ ਸਾਹਿਬ 8 ਮਹੀਨੇ ਘੇਰਾ ਪਿਆ ਰਿਹਾ ਤੇ ਦੁਸ਼ਟਾਂ ਨੇ ਲੂੰਬੜ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਆਟੇ ਦੀ ਗਊ ਬਣਾ ਕੇ ਹਿੰਦੂ ਜਿਹੜੇ ਪਹਾੜੀ ਰਾਜੇ ਸਨ, ਉਹਨਾਂ ਨੇ ਪੰਮੇ ਪ੍ਰੋਹਤ ਨੂੰ ਭੇਜਿਆ ਅਤੇ ਕੁਰਾਨ ਦੀ ਕਸਮ ਖਾਣ ਵਾਸਤੇ ਜਿਹੜੇ ਕਾਜੀ ਮੌਲਾਨੇ ਵੀ ਆਏ ਹਨ, ਉਹਨਾਂ ਨੂੰ ਭੇਜਿਆ ਗਿਆ। ਸ਼ਾਂਤੀ ਦੂਤ ਬਣਾ ਕੇ ਉਹਨਾਂ ਨੂੰ ਭੇਜਿਆ ਗਿਆ, ਪਰ ਸਤਿਗੁਰੂ ਜੀ ਉਹਨਾਂ ਦੀਆਂ ਲੂੰਬੜ ਚਾਲਾਂ ਜਾਣਦੇ ਸਨ। ਇੱਕ ਵਾਰ ਸਤਿਗੁਰੂ ਜੀ ਨੇ ਪਹਿਲਾਂ ਸਿੰਘਾਂ ਨੂੰ ਨਜ਼ਾਰਾ ਦਿਖਾ ਵੀ ਦਿੱਤਾ ਸੀ। ਸਤਿਗੁਰੂ ਜੀ ਨੇ ਕਿਹਾ ਕਿ ਭਾਈ ਸਿੰਘੋ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤੇ ਤੁਸੀਂ ਟੁੱਟੇ ਹੋਏ ਛਿੱਤਰ, ਘੋੜਿਆਂ ਦੀ ਲਿੱਦ ਅਤੇ ਜਿਹੜੇ ਘੋੜਿਆਂ ਦੇ ਕਰੰਗ ਨੇ ਉਹ ਲੱਦ ਲੱਦ ਕੇ ਭੇਜੋ ਤੇ ਫੇਰ ਦੇਖਿਓ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਸਿੰਘਾਂ ਨੇ ਟੁੱਟੇ ਹੋਏ ਛਿੱਤਰ, ਘੋੜਿਆਂ ਦੀ ਲਿੱਦ ਅਤੇ ਘੋੜਿਆਂ ਦੇ ਕਰੰਗ, ਹਾਥੀਆਂ ਦੇ ਕਰੰਗ ਅਤੇ ਜੋ ਵੀ ਸਾਜੋ ਸਮਾਨ ਸੀ ਉਹ ਸਭ ਕੁਝ ਰਥਾਂ ਦੇ ਉੱਪਰ, ਗੱਡਿਆਂ ਦੇ ਉੱਪਰ ਲੱਦ ਕੇ ਭੇਜਿਆ। ਜਿਹੜੇ ਬਲਦ ਸਨ ਉਹਨਾਂ ਦੇ ਸਿੰਗਾਂ ਦੇ ਨਾਲ ਮਸਾਲਾਂ ਬੰਨ੍ਹ ਦਿੱਤੀਆਂ ਗਈਆਂ। ਰਾਤ ਦੇ ਸਮੇਂ ਜਦੋਂ ਭੇਜਿਆ ਅਤੇ ਪਹਾੜੀਆਂ ਦੇ ਨਾਲ, ਫੌਜਾਂ ਦੇ ਨਾਲ, ਅਹਿਲਕਾਰਾਂ ਦੇ ਨਾਲ ਇਹ ਅਹਿਦ ਹੋ ਗਿਆ ਸੀ ਕਿ ਸਾਡੀ ਫੌਜ ਬਾਹਰ ਨਿਕਲੇਗੀ, ਪਹਿਲਾਂ ਅਸੀਂ ਖਜ਼ਾਨਾ ਬਾਹਰ ਕੱਢਾਂਗੇ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਪਹਿਲਾਂ। ਤੇ ਸਤਿਗੁਰੂ ਜੀ ਨੇ ਸਿੰਘਾਂ ਨੂੰ ਇਹ ਸਭ ਕੁਝ ਪਹਿਲਾਂ ਹੀ ਦੱਸਿਆ ਹੋਇਆ ਸੀ। ਜਦੋਂ ਰਥਾਂ ਦੇ ਉੱਪਰ ਅਤੇ ਜੋ ਗੱਡਿਆਂ ਦੇ ਉੱਪਰ ਸਾਜੋ ਸਮਾਨ ਲੱਦ ਕੇ ਭੇਜਿਆ, ਉੱਪਰ ਬੜੇ ਸੁੰਦਰ ਚਮਕਦੇ ਹੋਏ ਦੁਸ਼ਾਲੇ ਪਾ ਦਿੱਤੇ ਗਏ। ਪਹਾੜੀਆਂ ਨੇ, ਤੁਰਕਾਂ ਨੇ, ਫੌਜਾਂ ਨੇ, ਅਹਿਲਕਾਰਾਂ ਨੇ ਦੇਖਿਆ ਕਿ ਸਤਿਗੁਰੂ ਜੀ ਦਾ ਬੜਾ ਭਾਰੀ ਵੱਡਾ ਖਜ਼ਾਨਾ ਜਾ ਰਿਹਾ ਹੈ। ਦੂਰ ਦੁਰਾਡੇ ਤੋਂ ਬੜਾ ਖਜ਼ਾਨਾ ਸਤਿਗੁਰੂ ਜੀ ਦੇ ਪਾਸ ਆਇਆ, ਬੜੀਆਂ ਸੁੰਦਰ ਅਮੋਲਕ ਵਸਤੂਆਂ ਨੇ, ਕਿਉਂਕਿ ਦੁਸ਼ਟ ਪਹਾੜੀਏ ਅਤੇ ਜ਼ਬਰਦਸਤ ਖਾਂ, ਵਜ਼ੀਰ ਖਾਂ ਇਹ ਸਭ ਕੁਝ ਜਾਣਦਾ ਸੀ ਕਿ ਗੁਰੂ ਕੇ ਸਿੱਖ ਬੜੀ ਸ਼ਰਧਾ ਰੱਖਦੇ ਨੇ ਗੁਰੂ ਘਰ ਦੇ ਉੱਤੇ, ਇਸ ਕਰਕੇ ਬੜੀਆਂ ਕੀਮਤੀ ਵਸਤੂਆਂ ਦੇ ਕੇ ਜਾਂਦੇ ਨੇ ਗੁਰੂ ਕੇ ਸਿੱਖ। ਤੋ ਗੁਰੂ ਕੇ ਸਿੱਖੋ, ਉਹਨਾਂ ਨੇ ਭੁੱਖ ਦੇ ਮਾਰੇ ਹੋਇਆਂ ਨੇ ਅਤੇ 8 ਮਹੀਨਿਆਂ ਤੋਂ ਅਨੰਦਪੁਰ ਸਾਹਿਬ ਨੂੰ ਘੇਰਾ ਘੱਤ ਕੇ ਬੈਠੇ ਹੋਏ ਸਨ, ਕੋਈ ਪੇਸ਼ ਨਹੀਂ ਸੀ ਜਾਂਦੀ ਉਹਨਾਂ ਦੀ। ਉਹਨਾਂ ਨੇ ਜਦੋਂ ਹਮਲਾ ਕੀਤਾ, ਆਪੋ ਆਪਣੇ ਤੰਬੂਆਂ ਦੇ ਵਿੱਚ ਗੱਡੇ ਖੋਹ ਖੋਹ ਕੇ ਲੈ ਗਏ ਅਤੇ ਜੋ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦੀ ਅਟਾਰੀ ਤੋਂ ਦਿਖਾਇਆ ਕਿ ਦੇਖੋ ਸਿੰਘੋ, ਜੋ ਅਸੀਂ ਬਚਨ ਕੀਤਾ ਸੀ ਉਹ ਇਹਨਾਂ ਦੀਆਂ ਲੂੰਬੜ ਚਾਲਾਂ ਨੂੰ ਅਸੀਂ ਪਹਿਲਾਂ ਹੀ ਜਾਣਦੇ ਸਾਂ। ਤੋ ਗੁਰੂ ਕੇ ਸਿੱਖੋ, ਉਸ ਤੋਂ ਬਾਅਦ ਥੋੜਾ ਸਮਾਂ ਬਾਅਦ ਸਤਿਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ 15 ਦਿਨ ਰੁਕ ਜਾਓ। ਫਿਰ ਇਹ ਬਚਨ ਕਹੇ ਕਿ 8 ਕੁ ਦਿਨ ਹੀ ਰੁਕ ਜਾਓ, ਸਾਰੀ ਦੁਨੀਆ ਦਾ ਰਾਜ ਤੁਹਾਨੂੰ ਲੈ ਦੇਵਾਂਗੇ। ਪਰ ਮਾਤਾ ਜੀ ਨੇ ਅਤੇ ਸਿੰਘਾਂ ਨੇ ਵਾਰ-ਵਾਰ ਬੇਨਤੀਆਂ ਕੀਤੀਆਂ। ਜਿਹੜੇ ਮਸੰਦ ਸਨ ਉਹਨਾਂ ਦੇ ਮਨ ਦੇ ਵਿੱਚ ਬਹੁਤਾ ਜ਼ਿਆਦਾ ਡਰ ਬੈਠਿਆ ਹੋਇਆ ਸੀ। ਸ਼ਰਧਾਵਾਨ ਸਿੰਘ ਭੁੱਖ ਵੀ ਕੱਟ ਰਹੇ ਸਨ, ਫਾਕੇ ਕੱਟ ਰਹੇ ਸਨ ਅਤੇ ਯੁੱਧ ਦੇ ਮੈਦਾਨ ਦੇ ਵਿੱਚ ਲੜ ਕੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਸਨ। ਸਤਿਗੁਰੂ ਜੀ ਨੇ ਮਾਤਾ ਜੀ ਅਤੇ ਮਸੰਦਾਂ ਦੀ ਬੇਨਤੀ ਸੁਣਦਿਆਂ ਹੋਇਆਂ, ਸਿੰਘਾਂ ਦੀ ਬੇਨਤੀ ਸੁਣਦਿਆਂ ਹੋਇਆਂ ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਛੱਡਿਆ। ਤੋ ਗੁਰੂ ਕੇ ਸਿੱਖੋ, ਮਾਨੋ ਕਿ ਆਨੰਦਪੁਰ ਸਾਹਿਬ ਦੀ ਪੁਰੀ ਹੀ ਰੋ ਰਹੀ ਹੋਵੇ। ਜਿਹੜੇ ਵਾਸਾ ਕਰਨ ਵਾਲੇ ਸਨ ਆਨੰਦਪੁਰ ਸਾਹਿਬ ਦੇ ਸਾਰੇ ਸਿੱਖ, ਉਹ ਵੀ ਬੜੇ ਵੈਰਾਗ ਦੇ ਵਿੱਚ ਸਨ। ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਛੱਡਿਆ ਅਤੇ ਦੁਸ਼ਟਾਂ ਦੇ ਨਾਲ ਭਾਵੇਂ ਫੇਰ ਦੁਬਾਰਾ ਅਹਿਦ ਹੋਇਆ ਸੀ ਕਿ ਪਿਛਲੀ ਵਾਰ ਤੁਸੀਂ ਧੋਖਾ ਕੀਤਾ ਹੈ, ਹਮਲਾ ਕਰ ਦਿੱਤਾ ਸੀ, ਪਰ ਅਸੀਂ ਆਨੰਦਪੁਰ ਸਾਹਿਬ ਛੱਡ ਕੇ ਜਾ ਰਹੇ ਹਾਂ। ਪਰ ਫੇਰ ਵੀ ਜਦੋਂ ਸਤਿਗੁਰੂ ਜੀ ਆਨੰਦਪੁਰ ਸਾਹਿਬ ਤੋਂ ਥੋੜ੍ਹਾ ਦੂਰ ਗਏ ਤੇ ਤੁਰਕਾਂ ਨੇ, ਪਹਾੜੀਆਂ ਨੇ ਅਤੇ ਜ਼ਬਰਦਸਤ ਖਾਂ ਜਿਹੜਾ ਲਾਹੌਰ ਤੋਂ ਆਇਆ ਸੀ ਸੂਬਾ, ਇਹਨਾਂ ਸਾਰਿਆਂ ਨੇ ਰਲ ਕੇ ਹਮਲਾ ਕਰ ਦਿੱਤਾ। ਅਤੇ ਇਸੇ ਹੀ ਤਰ੍ਹਾਂ ਗੁਰੂ ਕੇ ਸਿੱਖੋ, ਜਦੋਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਰਿਵਾਰ ਦੇ ਸਮੇਤ ਸਰਸਾ ਨਦੀ ਦੇ ਉੱਪਰ ਆਏ, ਜਿੱਥੇ ਪਰਿਵਾਰ ਵਿਛੋੜਾ ਸਤਿਗੁਰੂ ਜੀ ਦਾ ਸਥਾਨ ਹੈ, ਉੱਥੇ ਪਰਿਵਾਰ ਦਾ ਵਿਛੋੜਾ ਹੋਇਆ। ਤੋ ਜੇ ਸਾਰਾ ਇਤਿਹਾਸ ਦੱਸੀਏ ਤਾਂ ਲੰਮਾ ਹੋ ਜਾਵੇਗਾ, ਸਮਾਂ ਜ਼ਿਆਦਾ ਲੱਗੇਗਾ। ਟੂਕ ਮਾਤਰ ਹੀ ਜੋ ਵਾਰਤਕ ਰੂਪ ਦੇ ਵਿੱਚ ਦਾਸ ਨੇ ਇਤਿਹਾਸ ਦੱਸਿਆ ਹੈ। ਇੱਕ ਪਾਸੇ ਤਾਂ ਭਾਈ ਉਦੈ ਸਿੰਘ, ਬਾਬਾ ਜੀਵਨ ਸਿੰਘ, ਪਹਿਲਾਂ ਬਾਬਾ ਅਜੀਤ ਸਿੰਘ ਜੀ ਨੇ ਜ਼ਾਲਮਾਂ ਦੇ ਦਲਾਂ ਨੂੰ ਪਹਾੜ ਬਣ ਕੇ ਰੋਕਿਆ ਹੋਇਆ ਸੀ, ਪਰ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਬਾਬਾ ਅਜੀਤ ਸਿੰਘ ਨੂੰ ਸਾਡਾ ਹੁਕਮ ਸੁਣਾ ਦਿਓ, ਉਹਨਾਂ ਨੂੰ ਕਹੋ ਕਿ ਇੱਧਰ ਸਾਡੇ ਪਾਸ ਆ ਜਾਣ। ਤੋ ਗੁਰੂ ਕੇ ਪਿਆਰਿਓ, ਇੱਕ ਪਾਸੇ ਸਤਿਗੁਰੂ ਜੀ ਆਸਾ ਦੀ ਵਾਰ ਲਾ ਰਹੇ ਸਨ, ਕਿਉਂਕਿ ਸਿੰਘਾਂ ਨੇ ਜਦੋਂ ਸਵਾਲ ਕੀਤਾ, ਸਤਿਗੁਰੂ ਜੀ ਬਚਨ ਕਹਿਣ ਲੱਗੇ ਕਿ ਗੁਰੂ ਕੇ ਸਿੱਖੋ, ਭਾਵੇਂ ਕਿੱਡਾ ਵੀ ਭਾਰੀ ਸਮਾਂ ਬਣਿਆ ਹੋਵੇ, ਪਰ ਆਸਾ ਜੀ ਦੀ ਵਾਰ ਅਤੇ ਅੰਮ੍ਰਿਤ ਵੇਲਾ ਗੁਰੂ ਕੇ ਸਿੰਘ ਨੇ ਕਦੇ ਵਾਸਤੇ ਨਹੀਂ ਤਿਆਗਣਾ। ਇਹ ਸਤਿਗੁਰੂ ਜੀ ਦੇ ਪਾਵਨ ਬਚਨਾਂ ਤੋਂ ਤੇ ਕੌਤਕਾਂ ਤੋਂ ਸਿੱਖਿਆ ਮਿਲਦੀ ਹੈ। ਭਾਈ ਉਦੈ ਸਿੰਘ ਅਤੇ ਬਾਬਾ ਜੀਵਨ ਸਿੰਘ ਜੀ ਨੂੰ ਸਤਿਗੁਰੂ ਜੀ ਨੇ ਜੋ ਦੁਸ਼ਟਾਂ ਦਾ ਅੱਗਾ ਰੋਕਣ ਵਾਸਤੇ, ਫੌਜ ਨੂੰ ਰੋਕਣ ਵਾਸਤੇ ਭੇਜਿਆ ਅਤੇ ਕਿਹਾ ਕਿ ਇੱਧਰੋਂ ਜਿਹੜੇ ਸਿੰਘ, ਬਜ਼ੁਰਗ, ਬੀਬੀਆਂ, ਬੱਚੇ ਅਤੇ ਇਹ ਜੋ ਸਰਸਾ ਨਦੀ ਤੋਂ ਪਾਰ ਹੋ ਜਾਣ, ਜਿਹੜਾ ਸਾਜੋ ਸਮਾਨ ਹੈ ਉਹ ਪਾਰ ਲੰਘਾ ਲਿਆ ਜਾਵੇ। ਤੋ ਗੁਰੂ ਕੇ ਪਿਆਰਿਓ, ਗੁਰੂ ਕੇ ਯੋਧਿਆਂ ਨੇ ਮੈਦਾਨੇ ਜੰਗ ਦੇ ਵਿੱਚ ਬੜਾ ਭਾਰੀ ਵੱਡਾ ਯੁੱਧ ਕੀਤਾ। ਭਾਈ ਉਦੈ ਸਿੰਘ ਅਤੇ ਇਸੇ ਹੀ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਹੋਰ ਗੁਰੂ ਕੇ ਸਿੱਖਾਂ ਨੇ ਬੜਾ ਮਹਾਨ ਯੁੱਧ ਕੀਤਾ, ਆਪਣੀਆਂ ਜਾਨਾਂ ਹੂਲ ਕੇ ਲੜਦੇ ਰਹੇ। ਮੈਦਾਨੇ ਜੰਗ ਦੇ ਵਿੱਚ ਅਨੇਕਾਂ ਦੁਸ਼ਟਾਂ ਨੂੰ ਮੌਤ ਦੇ ਘਾਟ ਉਤਾਰਿਆ। ਸਤਿਗੁਰੂ ਜੀ ਦੇ ਬਚਨਾਂ ਨੂੰ ਪੂਰੇ ਕੀਤਾ ਕਿ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੋ ਗੁਰੂ ਕੇ ਸਿੱਖੋ, ਇਹਨਾਂ ਬਚਨਾਂ ਨੂੰ ਪੂਰੇ ਕਰਦਿਆਂ ਹੋਇਆਂ ਪਰਿਵਾਰ ਦਾ ਵਿਛੋੜਾ ਪਿਆ ਅਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਿਹੰਗ ਖਾਨ ਦੀ ਹਵੇਲੀ ਵੱਲ ਨੂੰ ਚਲੇ ਗਏ ਤੇ ਉੱਥੇ ਬਾਬਾ ਬਚਿੱਤਰ ਸਿੰਘ ਜੀ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਦਿਆਂ ਕਰਦਿਆਂ ਬਹੁਤ ਜ਼ਿਆਦਾ ਫੱਟੜ ਹੋ ਚੁੱਕੇ ਸਨ। ਨਿਹੰਗ ਖਾਨ ਦੀ ਡਿਊਟੀ ਲਾਈ ਅਤੇ ਨਿਹੰਗ ਖਾਨ ਨੇ ਆਪਣੇ ਘਰ ਦੇ ਵਿੱਚ ਰੱਖ ਕੇ ਆਪਣੀ ਪੁੱਤਰੀ ਨੂੰ ਇਹ ਹੁਕਮ ਕੀਤਾ ਕਿ ਪੁੱਤਰੀ, ਜੋ ਗੁਰੂ ਕੇ ਖਾਲਸੇ ਦੀ ਸੇਵਾ ਕਰ। ਤੋ ਜਦੋਂ ਪੁਲਿਸ ਅਤੇ ਹੋਰ ਫੌਜਾਂ ਨੂੰ ਪਤਾ ਲੱਗਾ ਸਤਿਗੁਰੂ ਜੀ ਭੱਠਾ ਸਾਹਿਬ ਵੱਲ ਨੂੰ ਚਲੇ ਗਏ ਸਨ। ਸਤਿਗੁਰੂ ਜੀ ਨੇ ਜੋ ਭੱਠਾ ਸਾਹਿਬ ਨੂੰ ਚਰਨ ਲਾ ਕੇ ਘੋੜੇ ਨੇ ਜਦੋਂ ਚਰਨ ਪੌੜ ਮਾਰਿਆ ਤੇ ਭੱਠਾ ਸਾਹਿਬ ਠੰਡਾ ਹੋ ਗਿਆ। ਤੋ ਇਸ ਪ੍ਰਕਾਰ ਸਤਿਗੁਰੂ ਜੀ ਨੇ ਮਹਾਨ ਕੌਤਕ ਕੀਤੇ। ਤੋ ਜਦੋਂ ਫੌਜ ਨੂੰ ਪਤਾ ਲੱਗਾ, ਨਿਹੰਗ ਖਾਂ ਦੀ ਹਵੇਲੀ ਨੂੰ ਜਾ ਕੇ ਘੇਰਾ ਪਾਇਆ, ਤਲਾਸ਼ੀ ਲੈਣ ਲੱਗੇ ਤੇ ਉਸ ਤੋਂ ਪਹਿਲਾਂ ਹੀ ਨਿਹੰਗ ਖਾਂ ਨੇ ਆਪਣੀ ਪੁੱਤਰੀ ਨੂੰ ਇਹ ਹੁਕਮ ਕਰ ਦਿੱਤਾ ਸੀ ਕਿ ਪੁੱਤਰੀ, ਤੂੰ ਇਹ ਭਾਈ ਬਚਿੱਤਰ ਸਿੰਘ ਦੀ ਸੇਵਾ ਕਰਨੀ ਹੈ। ਤੋ ਗੁਰੂ ਕੇ ਸਿੱਖੋ, ਬੜੇ ਪਿਆਰ ਸ਼ਰਧਾ ਭਾਵਨਾ ਦੇ ਸਹਿਤ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ ਤੇ ਜਦੋਂ ਮੈਂ ਜੋ ਫੌਜ ਨੇੜੇ ਆਵੇਗੀ, ਮੈਂ ਆਵਾਜ਼ ਮਾਰਾਂਗਾ, ਜਿਸ ਪ੍ਰਕਾਰ ਮੈਂ ਕਹਾਂਗਾ ਉਸੇ ਤਰ੍ਹਾਂ ਜਵਾਬ ਦੇਣਾ ਹੈ। ਤੋ ਗੁਰੂ ਕੇ ਸਿੱਖੋ, ਜਦੋਂ ਫੌਜ ਬਹੁਤੀ ਜ਼ਿਆਦੀ ਚੜ੍ਹ ਕੇ ਆਈ, ਘਰ ਦੀ ਹਵੇਲੀ ਦੀ ਤਲਾਸ਼ੀ ਲੈਣ ਲੱਗੀ, ਕਿਲ੍ਹੇ ਵਰਗਾ ਘਰ ਸੀ ਤੇ ਉਸ ਕਮਰੇ ਦੇ ਕੋਲ ਆਏ ਜਿਹੜੇ ਕਮਰੇ ਦੇ ਵਿੱਚ ਬਾਬਾ ਬਚਿੱਤਰ ਸਿੰਘ ਅਤੇ ਬੀਬੀ ਮੁਮਤਾਜ ਸੀ। ਤੋ ਗੱਲਾਂ ਕਰਦਿਆਂ ਕਰਦਿਆਂ ਨਿਹੰਗ ਖਾਂ ਕੋਲ ਆਇਆ, ਕਹਿਣ ਲੱਗਾ ਕਿ ਇਹਦੇ ਵਿੱਚ ਮੇਰਾ ਧੀ ਜਵਾਈ ਨੇ, ਜੋ ਮੇਰਾ ਜਵਾਈ ਬਹੁਤ ਜ਼ਿਆਦਾ ਬਿਮਾਰ ਹੈ, ਇਸ ਕਰਕੇ ਮੇਰੀ ਸੁਪੁੱਤਰੀ ਆਪਣੇ ਸ਼ੌਹਰ ਦੀ ਸੇਵਾ ਕਰ ਰਹੀ ਹੈ। ਇਸ ਪ੍ਰਕਾਰ ਜਦੋਂ ਨਿਹੰਗ ਖਾਂ ਦੀ ਸੁਪੁੱਤਰੀ ਬੀਬੀ ਮੁਮਤਾਜ ਨੇ ਸੁਣਿਆ ਤੇ ਉਸੇ ਹੀ ਤਰ੍ਹਾਂ ਜਵਾਬ ਦਿੱਤਾ ਕਿ ਮੇਰੇ ਪ੍ਰਾਨਪਤੀ ਜੀ ਅਤੀ ਬਿਮਾਰ ਨੇ, ਇਸ ਕਰਕੇ ਮੈਂ ਉਹਨਾਂ ਦੀ ਸੇਵਾ ਦੇ ਵਿੱਚ ਹਾਂ। ਜਦੋਂ ਇਹ ਜੋ ਬਚਨ ਹੋਇਆ ਤੇ ਉੱਥੇ ਹੀ ਜਿਹੜੇ ਸਿਪਾਹੀ ਸਨ, ਅਹਿਲਕਾਰ ਸਨ, ਉਹ ਛੱਡ ਕੇ ਚਲੇ ਗਏ। ਗੁਰੂ ਕੇ ਪਿਆਰੇ, ਇਤਿਹਾਸ ਦੇ ਵਿੱਚ ਲਿਖਿਆ ਕਿ ਜਦੋਂ ਬੀਬੀ ਮੁਮਤਾਜ ਨੂੰ ਉਹਦੇ ਪਿਤਾ ਨਿਹੰਗ ਖਾਂ ਨੇ ਪੁੱਛਿਆ ਸੀ ਕਿ ਪੁੱਤਰੀ, ਤੂੰ ਜਵਾਨ ਹੈ, ਮੈਂ ਤੇਰੀ ਸ਼ਾਦੀ ਕਰਨੀ ਹੈ। ਸਤਿਗੁਰੂ ਜੀ ਜੋ ਗੁਰੂ ਕੇ ਪਿਆਰਿਓ, ਗੁਰੂ ਕੇ ਨਾਮ ਨੂੰ ਧਿਆਉਂਦਿਆਂ ਹੋਇਆਂ ਉਹ ਬੀਬੀ ਇੰਨੀ ਪਰਪੱਕ ਹੋ ਗਈ ਸੀ, ਭਾਵੇਂ ਭਾਈ ਬਚਿੱਤਰ ਸਿੰਘ ਜੀ ਉੱਥੇ ਹੀ ਸ਼ਹੀਦੀ ਪ੍ਰਾਪਤ ਕਰ ਗਏ ਸਨ, ਕਿਉਂਕਿ ਬਹੁਤੇ ਜ਼ਿਆਦੇ ਫੱਟ ਲੱਗੇ ਹੋਏ ਸਨ। ਬਾਅਦ ਦੇ ਵਿੱਚ ਕੁਝ ਸਮੇਂ ਤੋਂ ਬਾਅਦ ਜਦੋਂ ਨਿਹੰਗ ਖਾਂ ਨੇ ਪੁੱਛਿਆ ਸੀ ਤੇ ਉਹ ਬੀਬੀ ਨੇ ਕਿਹਾ ਸੀ ਕਿ ਪਿਤਾ ਜੀ, ਉਹ ਜਦੋਂ ਬਾਬਾ ਬਚਿੱਤਰ ਸਿੰਘ ਜੀ ਦੀ ਮੈਂ ਸੇਵਾ ਕਰ ਰਹੀ ਸੀ, ਉਸ ਸਮੇਂ ਆਪ ਜੀ ਨੇ ਬਚਨ ਕੀਤਾ ਸੀ ਕਿ ਮੇਰਾ ਧੀ ਜਵਾਈ ਨੇ ਇਹ, ਇਸ ਕਰਕੇ ਮੈਂ ਤਾਂ ਉਸ ਦਿਨ ਤੋਂ ਹੀ ਬਾਬਾ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਜਾਣ ਕੇ ਸੇਵਾ ਕੀਤੀ ਸੀ ਤੇ ਇਸ ਤੋਂ ਬਾਅਦ ਮੈਂ ਇਹ ਪ੍ਰਣ ਕਰ ਲਿਆ ਸੀ ਹਿਰਦੇ ਦੇ ਵਿੱਚ ਕਿ ਹੋਰ ਕੋਈ ਵਿਆਹ ਨਹੀਂ ਕਰਾਉਣਾ, ਕਿਉਂਕਿ ਗੁਰੂ ਕੇ ਸਿੱਖ ਦੇ ਨਾਲ ਮੇਰੇ ਪਿਤਾ ਨੇ ਮੁਖ ਤੋਂ ਬਚਨ ਕਰਕੇ ਇਹ ਜੋ ਮੇਰਾ ਸੰਬੰਧ ਜੋੜ ਦਿੱਤਾ ਹੈ ਅਤੇ ਸਤਿਗੁਰੂ ਜੀ ਨੂੰ ਮੈਂ ਕੀ ਮੂੰਹ ਦਿਖਾਵਾਂਗੀ। ਗੁਰੂ ਕੇ ਪਿਆਰਿਓ, ਗੁਰੂ ਕੇ ਸਿੱਖ ਸ਼ਰਧਾਲੂ ਪਰਿਵਾਰ ਸੀ, ਭਾਵੇਂ ਮੁਸਲਮ ਪਰਿਵਾਰ ਦੇ ਵਿੱਚੋਂ ਸਨ, ਪਰ ਜਿਨ੍ਹਾਂ ਦੀ ਸ਼ਰਧਾ ਗੁਰੂ ਦੇ ਉੱਪਰ ਹੋਵੇ ਉਹ ਕਦੇ ਵਾਸਤੇ ਵੀ ਆਪਣੇ ਅਕੀਦੇ ਤੋਂ ਡੋਲਦੇ ਨਹੀਂ ਹਨ। ਇਸੇ ਹੀ ਪ੍ਰਕਾਰ ਸਤਿਗੁਰੂ ਜੀ ਦੇ ਗੁਰੂ ਕੇ ਸੂਰਮੇ ਯੋਧੇ ਮਹਾਬਲੀ ਯੁੱਧ ਕਰਦਿਆਂ ਕਰਦਿਆਂ, ਫੌਜਾਂ ਦੇ ਨਾਲ ਯੁੱਧ ਕਰਦਿਆਂ ਕਰਦਿਆਂ ਚਮਕੌਰ ਦੀ ਗੜ੍ਹੀ ਵੱਲ ਨੂੰ ਆਏ ਤੋ ਸਤਿਗੁਰੂ ਜੀ ਨੇ ਉੱਥੇ ਮੋਰਚੇ ਜਿਵੇਂ ਸਿੰਘਾਂ ਨੂੰ ਤਰਤੀਬ ਦੇ ਸਹਿਤ ਰਾਤ ਦੇ ਸਮੇਂ ਸਤਿਗੁਰੂ ਜੀ ਨੇ ਆਰਾਮ ਕੀਤਾ ਅਤੇ ਉਸ ਤੋਂ ਉਪਰੰਤ ਜਿਵੇਂ ਜਿਵੇਂ ਮੋਰਚੇ ਸਜਾਏ ਹਨ, ਜਿਹੜੇ ਜਿਹੜੇ ਸਿੰਘ ਉੱਥੇ ਤਕੜਾਈ ਕਰ ਰਹੇ ਹਨ, ਤਿਆਰ ਬਰ ਤਿਆਰ ਹੋ ਰਹੇ ਨੇ, ਆਓ ਉਹਨਾਂ ਦੇ ਨਾਮ ਵੀ ਸੁਣੀਏ। ਤੇ ਸਿੰਘਾਂ ਨੂੰ ਸਤਿਗੁਰੂ ਜੀ ਨੇ ਇਹ ਹੁਕਮ ਕੀਤਾ ਸੀ ਕਿ ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੈ ਤਿਸ ਜੂਨੀ ਫਿਰਨਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਵੱਡੇ ਸਤਿਗੁਰਾਂ ਦੇ ਬਚਨ ਯਾਦ ਕਰਵਾਏ ਕਿ ਜਾਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੋ ਵਾਰਤਕ ਰੂਪ ਦੇ ਵਿੱਚ ਇਹ ਆਪ ਜੀ ਨੇ ਬਚਨ ਸਰਵਣ ਕੀਤੇ। ਆਓ ਜੀ, ਅੱਗੇ ਜਿਵੇਂ ਯੁੱਧ ਦੇ ਮੈਦਾਨ ਦੇ ਵਿੱਚ ਜਿਹੜੇ ਜਿਹੜੇ ਸਿੰਘ ਉਸ ਸਮੇਂ ਹਾਜ਼ਰ ਸਨ, ਕੁਝ ਕੁ ਸਿੰਘਾਂ ਦਾ ਨਾਮ ਆਇਆ ਹੈ। ਉਸ ਤੋਂ ਉਪਰੰਤ ਯੁੱਧ ਦੇ ਮੈਦਾਨ ਦੇ ਵਿੱਚ ਜਿਵੇਂ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਯੁੱਧ ਸ਼ੁਰੂ ਹੋਵੇਗਾ, ਉਹ ਵਿਚਾਰ ਆਪਾਂ ਸਰਵਣ ਕਰਾਂਗੇ ਜੀ।
ਸਾਂਗ ਸੇਲ ਸਕਤੀ ਸੁਤੋ ਮੋਰ ਤਰੰਗ ਭਏ।
ਹਾਂਜੀ, ਜਿਹੜੇ ਘੋੜੇ ਹਨ ਉਹ ਮੈਦਾਨੇ ਜੰਗ ਦੇ ਵਿੱਚ ਟੱਪ ਰਹੇ ਹਨ, ਨੱਚ ਰਹੇ ਹਨ, ਮਾਨੋ ਕਿ ਘੋੜਿਆਂ ਦੇ ਮਨ ਦੇ ਵਿੱਚ ਵੀ ਬੜਾ ਉਤਸ਼ਾਹ ਹੋਵੇ ਕਿ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਸ਼ੁਰੂ ਹੋਣ ਲੱਗਾ ਹੈ। ਸਾਂਗ, ਸੇਲੇ, ਬਰਛੇ, ਵੱਡੇ ਛੋਟੇ ਜਿਹੜੇ ਬਰਛੇ ਹਨ, ਅਤੇ ਭਾਲੇ ਉਹ ਗੁਰੂ ਕੇ ਸੂਰਮੇ ਲੈ ਕੇ ਤਿਆਰ ਬਰ ਤਿਆਰ ਹੋ ਗਏ ਨੇ।
ਧੁਖਤ ਪਲੀਤੇ ਬੜਵਾਗਨ ਉਠਾਵਤੇ।
ਹਾਂਜੀ, ਪਲੀਤੇ ਧੁਖਦੇ ਨੇ ਅਤੇ ਮਾਨੋ ਕਿ ਸਮੁੰਦਰ ਦੇ ਵਿੱਚ ਜਿਵੇਂ ਬੜਵਾ ਨਾਲ ਅਗਨੀ ਹੀ ਲੱਗੀ ਹੋਵੇ। ਜੋ ਸਤਿਗੁਰੂ ਜੀ, ਜੋ ਕਵੀ ਜੀ ਨੇ ਬੜਾ ਸੁੰਦਰ ਜੋ ਅਲੰਕਾਰ ਬੰਨ੍ਹ ਕੇ ਚਮਕੌਰ ਦੀ ਗੜ੍ਹੀ ਦੀ ਉਦਾਹਰਨ ਦਿੱਤੀ ਹੈ, ਉਹ ਆਓ ਸਰਵਣ ਕਰੀਏ ਜੀ।
ਗ੍ਰਾਮ ਚਮਕੌਰ ਕੈ ਜਹਾਜ ਕੋ ਸਮਾਜ ਭਰਿਓ।
ਹਾਂਜੀ, ਸਤਿਗੁਰੂ ਜੋ ਕਵੀ ਜੀ ਨੇ ਬਚਨ ਕੀਤੇ ਨੇ ਕਿ ਜਿਹੜੀ ਚਮਕੌਰ ਦੀ ਗੜ੍ਹੀ ਹੈ ਨਾ, ਉਹ ਮਾਨੋ ਕਿ ਇੱਕ ਜਹਾਜ਼ ਹੈ ਤੇ ਆਲੇ ਦੁਆਲੇ ਜਿਹੜੀ ਬਹੁਤ ਹੀ ਜ਼ਿਆਦੀ ਫੌਜ ਹੈ ਉਹ ਪਾਣੀ ਵਾਂਗੂ ਉਮੜ ਕੇ ਆ ਰਹੀ ਹੈ। ਜਿਵੇਂ ਇੱਕ ਵੱਡੇ ਜਹਾਜ਼ ਦੇ ਆਲੇ ਦੁਆਲੇ ਪਾਣੀ ਬਹੁਤੀਆਂ ਜ਼ਿਆਦੀਆਂ ਛੱਲਾਂ ਮਾਰਦਾ ਏ, ਇਸੇ ਹੀ ਤਰ੍ਹਾਂ ਅੱਗੇ ਨੂੰ ਵੱਧਦੇ ਹੋਏ ਆ ਰਹੀ ਹੈ ਬਹੁਤੀ ਜ਼ਿਆਦੀ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ।
ਚਾਹਤ ਡੁਬੋਇਓ ਗੁਰ ਕੇਵਟ ਤਰਾਵਤੇ।
ਉਹ ਜਿਹੜੇ ਦੁਸ਼ਟ ਨੇ, ਦੁਸ਼ਟਾਂ ਰੂਪ ਜਿਹੜਾ ਜਲ ਹੈ, ਪਾਣੀ ਹੈ, ਉਹ ਗੜ੍ਹੀ ਨੂੰ ਡੁਬੋਣਾ ਚਾਹੁੰਦੇ ਨੇ। ਪਰ ਇੱਧਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਐਸੇ ਦੀਨ ਦਿਆਲ ਚੋਜੀ ਪ੍ਰੀਤਮ ਸਤਿਗੁਰੂ ਜੀ ਇਹ ਬੇੜੇ ਨੂੰ ਤਾਰਨ ਵਾਲੇ ਨੇ। ਇਸ ਕਰਕੇ ਗੁਰੂ ਕੇ ਸਿੱਖ ਮੈਦਾਨੇ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਕੇ ਵੀਰ ਗਤੀ ਨੂੰ ਪ੍ਰਾਪਤ ਹੋਣਗੇ ਅਤੇ ਪਿਤਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਚਰਨਾਂ ਦੇ ਵਿੱਚ ਜਾ ਕੇ ਬਿਰਾਜਣਗੇ।
ਜੋਰਾਵਰ ਸਿੰਘ ਔ ਅਜੀਤ ਸਿੰਘ ਬੀਰ ਜੁਗ।
ਹਾਂਜੀ, ਕਵੀ ਜੀ ਨੇ ਹੁਣ ਉਹਨਾਂ ਸਿੰਘਾਂ ਦੇ ਨਾਮ ਦੱਸੇ ਨੇ। ਮੁਖੀ ਜੋ ਸੂਰਮੇ ਹਨ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਵੀਰ ਬਰ ਬੜੇ ਅਥਰਥੀ ਸੂਰਮੇ ਹਨ, ਜਿਨ੍ਹਾਂ ਦੇ ਅੱਗੇ ਕੋਈ ਵੀ ਅੜ ਨਹੀਂ ਸਕਦਾ।
ਦਇਆ ਸਿੰਘ ਆਦਿ ਪੰਚ ਸਿੰਘ ਧਰ ਧੀਰਜੇ।
ਹਾਂਜੀ, ਭਾਈ ਦਇਆ ਸਿੰਘ ਜੀ ਅਤੇ ਪੰਜ ਸਿੰਘ ਹੋਰ ਹਨ। ਭਾਈ ਦਇਆ ਸਿੰਘ ਜੀ ਤੋਂ ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਹਨ। ਭਾਈ ਦਇਆ ਸਿੰਘ ਜੀ ਦੇ ਨਾਲ ਹੋਰ ਸਿੰਘ ਹਨ ਤੇ ਇਹ ਪੰਜ ਸਿੰਘ ਤਿਆਰ ਬਰ ਤਿਆਰ ਖੜੇ ਹੋਏ ਹਨ। ਸਤਿਗੁਰੂ ਜੀ ਦੇ ਮੁਖਾਰ ਬਿੰਦ ਤੋਂ ਹੁਕਮ ਦੀ ਉਡੀਕ ਕਰ ਰਹੇ ਹਨ ਕਿ ਸਤਿਗੁਰੂ ਜੀ ਕਦੋਂ ਹੁਕਮ ਕਰਨ ਅਤੇ ਮੈਦਾਨੇ ਜੰਗ ਦੇ ਵਿੱਚ ਜਾ ਕੇ ਦੁਸ਼ਟਾਂ ਦੇ ਆਹੂ ਲਾਹ ਦਈਏ।
ਮੁਕਤੇ ਸੋ ਪੰਚ ਸਿੰਘ ਮਾਨ ਸਿੰਘ ਧਿਆਨ ਸਿੰਘ ਦਾਨ ਸਿੰਘ ਧੰਨਾ ਸਿੰਘ ਜਾਮੈ ਬਰ ਬੀਰ ਜੇ।
ਹਾਂਜੀ, ਮੁਕਤੇ ਜਿਹੜੇ ਨੇ ਨਾ ਉਹ ਪੰਜ ਸਿੰਘ ਹਨ। ਪੰਜ ਸਿੰਘ ਮੁਕਤੇ ਨੇ, ਮਾਨ ਸਿੰਘ, ਧਿਆਨ ਸਿੰਘ, ਦਾਨ ਸਿੰਘ ਤੇ ਧੰਨਾ ਸਿੰਘ। ਇਹ ਬੜੇ ਅਥਰਥੀ ਸੂਰਮੇ ਹਨ, ਜਿਨ੍ਹਾਂ ਦੇ ਅੱਗੇ ਜਦੋਂ ਦੁਸ਼ਟ ਗੁਰੂ ਕੇ ਸਿੱਖਾਂ ਦੇ ਜੋ ਚਿਹਰਿਆਂ ਨੂੰ ਦੇਖਦੇ ਨੇ, ਲਾਲ ਅੱਖਾਂ ਦੇਖਦੇ ਨੇ, ਮਾਨੋ ਕਿ ਸਿੰਘਾਂ ਦੀਆਂ ਅੱਖਾਂ ਦੇ ਵਿੱਚੋਂ ਅੱਗ ਨਿਕਲਦੀ ਹੋਵੇ। ਇਸ ਪ੍ਰਕਾਰ ਤਿਆਰ ਬਰ ਤਿਆਰ ਹੋ ਕੇ ਦੁਸ਼ਟਾਂ ਨੂੰ ਖਪਾਉਣ ਵਾਸਤੇ, ਦੁਸ਼ਟਾਂ ਨੂੰ ਮਿੱਟੀ ਦੇ ਵਿੱਚ ਮਿਲਾਉਣ ਵਾਸਤੇ ਤਿਆਰ ਬਰ ਸੂਰਮੇ ਹਨ।
ਆਲਮ ਮ੍ਰਿਗਿੰਦ ਸ਼ਿਆਮ ਸਿੰਘ ਸੋ ਮੋਹਰ ਸਿੰਘ।
ਹਾਂਜੀ, ਭਾਈ ਆਲਮ ਸਿੰਘ ਜੋ ਸ਼ਕੇਰੀ ਸ਼ੇਰ ਵਾਂਗੂ ਤਿਆਰ ਬਰ ਤਿਆਰ ਖੜੇ ਹਨ, ਸ਼ਿਆਮ ਸਿੰਘ, ਭਾਈ ਮੋਹਰ ਸਿੰਘ ਅਤੇ ਵੀਰ ਸਿੰਘ, ਸੁੱਖਾ ਸਿੰਘ, ਸੰਤ ਸਿੰਘ, ਇਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸ ਹੀ ਖੜੇ ਹੋਏ ਨੇ।
ਬੀਰ ਸਿੰਘ ਸੁੱਖਾ ਸਿੰਘ ਸੰਤ ਸਿੰਘ ਤੀਰ ਜੇ।
ਹਾਂਜੀ, ਨਾਮ ਪਹਿਲਾਂ ਆਪ ਜੀ ਨੇ ਸਰਵਣ ਕੀਤੇ ਕਿ ਭਾਈ ਵੀਰ ਸਿੰਘ, ਸੁੱਖਾ ਸਿੰਘ, ਸੰਤ ਸਿੰਘ, ਇਹ ਸਤਿਗੁਰੂ ਜੀ ਦੇ ਤੀਰ ਸਤਿਗੁਰੂ ਜੀ ਦੇ ਪਾਸ ਹੀ ਖੜੇ ਹੋਏ ਨੇ।
ਕੋਠਾ ਸਿੰਘ ਏਕ ਰੰਗਰੇਟਾ ਸਿੰਘ ਜਾਨੀਅਤ।
ਹਾਂਜੀ, ਭਾਈ ਕੋਠਾ ਸਿੰਘ ਅਤੇ ਭਾਈ ਜੋ ਕੋਠਾ ਸਿੰਘ ਜੋ ਰੰਗਰੇਟਾ ਹੈ, ਗੁਰੂ ਕਾ ਪਿਆਰਾ ਸਿੱਖ ਹੈ। ਹਾਂਜੀ, ਇਹ ਜਾਣ ਲੈਣਾ ਕਰੋ।
ਏਕ ਰਵਿਦਾਸੀਆ ਮਦਨ ਸਿੰਘ ਬੀਰ ਜੇ।
ਇੱਕ ਰਵਿਦਾਸੀਆ ਸਿੰਘ ਵੀ ਹੈ, ਭਾਈ ਮਦਨ ਸਿੰਘ, ਜਿਹਨੂੰ ਭਾਰੀ ਸੂਰਮਾ ਵੀਰ ਯੋਧਾ ਕਹਿੰਦੇ ਨੇ।
ਗੜ੍ਹ ਮੈਂ ਸੁਚੇਤ ਭਏ ਲਾਖੋ ਦਲ ਦੇਖ ਲਏ।
ਜੋ ਗੜ੍ਹੀ ਦੇ ਵਿੱਚ ਸੁਚੇਤ ਹੋ ਗਏ ਨੇ, ਲੱਖਾਂ ਦਲ ਜਿਹੜੇ ਚੜ੍ਹ ਕੇ ਆਏ ਨੇ ਨਾ, ਉਹਨਾਂ ਨੂੰ ਗੁਰੂ ਕੇ ਸੂਰਮਿਆਂ ਨੇ ਦੇਖ ਲਿਆ ਹੈ ਚਾਰੋਂ ਤਰਫ ਨਿਗਾਹ ਮਾਰ ਕੇ।
ਬੋਲੇ ਸ੍ਰੀ ਗੋਬਿੰਦ ਸਿੰਘ ਸੁਨੋ ਬਾਕ ਖਾਲਸਾ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚੋਜੀ ਪ੍ਰੀਤਮ ਸਤਿਗੁਰੂ ਜੀ ਆਪਣੇ ਸੁਭਾਇਮਾਨ ਮੁਖਾਰਬਿੰਦ ਤੋਂ ਬਚਨ ਕਰਨ ਲੱਗੇ ਕਿ ਗੁਰੂ ਕੇ ਖਾਲਸਾ ਜੀਓ, ਸਾਡੇ ਬਚਨ ਧਿਆਨ ਦੇ ਸਹਿਤ ਸੁਣਨਾ ਕਰੋ।
ਸਭ ਕੋ ਹਟਾਏ ਰਹੇ ਪਤੇ ਕੋ ਦਿਖਾਏ ਰਹੇ।
ਸਤਿਗੁਰੂ ਜੀ ਨੇ ਬਚਨ ਕਹੇ ਕਿ ਸਿੰਘੋ, ਉਸ ਸਮੇਂ ਆਨੰਦਪੁਰ ਸਾਹਿਬ ਦੇ ਵਿੱਚ ਤੁਹਾਨੂੰ ਅਸੀਂ ਬਚਨ ਕੀਤਾ ਸੀ ਕਿ 8 ਦਿਨ ਵਾਸਤੇ ਇੱਥੇ ਰੁਕ ਜਾਓ, ਤੁਹਾਨੂੰ ਸਾਰੀ ਦੁਨੀਆ ਦਾ ਰਾਜ ਲੈ ਦੇਵਾਂਗੇ। ਸਿੰਘੋ, ਸਾਡਾ ਬਚਨ ਮੰਨਿਆ ਨਹੀਂ, ਤੁਹਾਨੂੰ ਦੱਸਿਆ ਸੀ ਅਸੀਂ।
ਦਗੇ ਕੋ ਬਤਾਏ ਰਹੇ ਸ਼ਤਰਨ ਕੀ ਲਾਲਸਾ।
ਇਹ ਸ਼ਤਰੂਆਂ ਦੀ, ਦੁਸ਼ਮਣਾਂ ਦੀ ਲਾਲਸਾ ਹੈ ਕਿ ਇਹ ਦਗਾ ਕਰਨਗੇ, ਇਸ ਕਰਕੇ ਤੁਹਾਨੂੰ ਦੱਸਿਆ ਸੀ, ਤੁਹਾਨੂੰ ਪ੍ਰਤੱਖ ਰੂਪ ਦੇ ਵਿੱਚ ਦਿਖਾਇਆ ਵੀ ਸੀ, ਫੇਰ ਵੀ ਤੁਸੀਂ ਸਾਡਾ ਬਚਨ ਮੰਨਿਆ ਨਹੀਂ। ਹੁਣ ਯੁੱਧ ਦੇ ਮੈਦਾਨ ਦੇ ਵਿੱਚ ਸਾਵਧਾਨ ਹੋ ਜਾਣਾ ਕਰੋ। ਸਤਿਗੁਰੂ ਜੀ ਨੇ ਬਚਨ ਕੀਤੇ।
ਜੁੱਧ ਕੇ ਸਮਾਨ ਤਪ ਜਗ ਕੋ ਵਿਧਾਨ ਨਹਿ।
ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜਗਤ ਦੇ ਵਿੱਚ ਐਸਾ ਕੋਈ ਧਰਮ ਨਹੀਂ ਹੈ, ਐਸਾ ਕੋਈ ਵਿਧਾਨ ਨਹੀਂ ਹੈ ਜੋ ਯੁੱਧ ਦੇ ਸਮਾਨ ਹੋਵੇ, ਯੁੱਧ ਦੇ ਬਰਾਬਰ ਹੋਵੇ। ਜੋ ਪ੍ਰਾਪਤੀ ਯੁੱਧ ਦੇ ਮੈਦਾਨ ਦੇ ਵਿੱਚ ਹੁੰਦੀ ਹੈ, ਜੋ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੀ ਖੁਸ਼ੀ, ਜੋ ਵੱਡੇ ਸਤਿਗੁਰਾਂ ਦੀ ਖੁਸ਼ੀ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਕਰਕੇ ਤੁਹਾਨੂੰ ਪ੍ਰਾਪਤ ਹੋਣੀ ਹੈ, ਉਹ ਹੋਰ ਕਿਸੇ ਵੀ ਤਰ੍ਹਾਂ ਨਹੀਂ ਪ੍ਰਾਪਤ ਹੋ ਸਕਦੀ।
ਏਕ ਘਟੀ ਬੀਚ ਦੋਨੋਂ ਲੋਕ ਲੇ ਸੁਧਾਰ ਕੈ।
ਸਤਿਗੁਰੂ ਜੀ ਬਚਨ ਕਰਦੇ ਨੇ ਕਿ ਇੱਕ ਘੜੀ ਦੇ ਮੈਦਾਨੇ ਜੰਗ ਦੇ ਵਿੱਚ ਯੁੱਧ ਕਰੋਗੇ ਨਾ, ਦੁਸ਼ਟਾਂ ਨੂੰ ਮਿੱਟੀ ਦੇ ਵਿੱਚ ਮਿਲਾਓਗੇ, ਇਹਨਾਂ ਜ਼ਾਲਮਾਂ ਨੂੰ, ਤੇ ਇੱਕ ਘੜੀ ਦੇ ਵਿੱਚ ਤੁਹਾਨੂੰ ਦੋਨਾਂ ਲੋਕਾਂ ਦਾ ਸੁੱਖ ਪ੍ਰਾਪਤ ਹੋਵੇਗਾ। ਜੇ ਮੈਦਾਨੇ ਜੰਗ ਦੇ ਵਿੱਚ ਯੁੱਧ ਕਰਦਿਆਂ ਸੂਰਮਾ ਜਿੱਤ ਜਾਵੇ ਤੇ ਫੇਰ ਰਾਜ ਭਾਗ ਪ੍ਰਾਪਤ ਹੁੰਦਾ ਏ, ਤੇ ਜੇ ਸ਼ਹੀਦੀ ਪ੍ਰਾਪਤ ਕਰ ਜਾਵੇ ਤੇ ਫੇਰ ਵੀ ਗੁਰੂ ਕੇ ਪਿਆਰਿਓ, ਉਧਰ ਸਤਿਗੁਰੂ ਜੀ ਦੀ ਗੋਦ ਤਿਆਰ ਹੈ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੋਦ ਦੇ ਵਿੱਚ ਤੁਹਾਨੂੰ ਸਥਾਨ ਮਿਲੇਗਾ। ਇਸ ਕਰਕੇ ਗੁਰੂ ਕੇ ਸਿੱਖੋ, ਯੋਧੇ ਦੇ ਹੱਥਾਂ ਦੇ ਵਿੱਚ, ਦੋਨੇ ਹੱਥਾਂ ਦੇ ਵਿੱਚ ਲੱਡੂ ਹੁੰਦੇ ਨੇ, ਦੋਨੇ ਹੱਥਾਂ ਦੇ ਵਿੱਚ ਵੱਡੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਗੁਰੂ ਕੇ ਸਿੱਖੋ, ਸਦਾ ਵਾਸਤੇ ਯੁੱਧ ਦੇ ਮੈਦਾਨ ਦੇ ਵਿੱਚ ਰਣ ਦੇਖ ਸੂਰੇ ਚਿੱਤ ਉਲਾਸ, ਯੋਧੇ ਮਹਾਬਲੀ ਸੂਰਮੇ ਯੁੱਧ ਦੇ ਮੈਦਾਨ ਨੂੰ ਦੇਖ ਕੇ ਅਤੇ ਚਾਅ ਚੜ੍ਹ ਜਾਂਦਾ, ਛਾਲਾਂ ਮਾਰਦੇ ਜਾਂਦੇ ਹਨ।
ਆਠ ਆਠ ਸਿੰਘ ਏਕ ਏਕ ਬਾਹੀ ਦੀਨੀ ਤਿਨੈ।
ਸਤਿਗੁਰੂ ਜੀ ਨੇ ਡਿਊਟੀਆਂ ਲਾ ਦਿੱਤੀਆਂ, ਇੱਕ ਇੱਕ ਬਾਹੀ ਦੇ ਉੱਤੇ ਅੱਠ ਅੱਠ ਸਿੰਘ ਸਾਵਧਾਨ ਕਰ ਦਿੱਤੇ ਹਨ।
30 ਦੋਏ ਸਿੰਘ ਗਹਿ ਅਯੁੱਧ ਭਏ ਸਾਵਧਾਨ।
ਹਾਂਜੀ, ਜਿਹੜੇ ਜੋ 30 ਤੇ 2 ਜਿਹੜੇ ਸਿੰਘ ਹਨ, 32 ਸਿੰਘ ਹਨ ਜਿਹੜੇ, ਉਹ ਵੀ ਸਾਵਧਾਨ ਹੋ ਗਏ ਯੁੱਧ ਦੇ ਮੈਦਾਨ ਦੇ ਵਿੱਚ ਸ਼ਸਤਰ ਲੈ ਕੇ, ਆਪੋ ਆਪਣੇ ਸ਼ਸਤਰ, ਜੋ ਜੋ ਸ਼ਸਤਰ ਸਤਿਗੁਰੂ ਜੀ ਨੇ ਬਖਸ਼ੇ, ਉਹਨਾਂ ਸ਼ਸਤਰਾਂ ਨੂੰ ਲੈ ਕੇ ਅਤੇ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਸਾਵਧਾਨ ਹੋ ਗਏ ਨੇ ਸਾਰੇ ਹੀ ਸਿੰਘ।
ਕੋਠਾ ਸਿੰਘ ਏਕ ਔ ਮਦਨ ਸਿੰਘ ਦੋਨੋਂ ਕੋ।
ਦੋਨੇ ਹੀ ਅਥ ਰਥੀ ਸੂਰਮੇ ਗੁਰੂ ਕੇ ਪਿਆਰੇ ਸਿੱਖ ਸਿਮਰਨ ਭਜਨ ਦੇ ਵਿੱਚ ਸੰਪੂਰਨ। ਇਹ ਦੋਨੇ ਹੀ ਸਿੰਘ ਜੋ ਡਿਉਢੀ ਹੈ ਨਾ ਜਿਹੜੀ ਗੜ੍ਹੀ ਦੇ ਗੇਟ ਦੇ ਉੱਪਰ, ਇਹਨਾਂ ਦੀ ਡਿਊਟੀ ਲਾ ਦਿੱਤੀ ਹੈ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਭਾਈ ਕੋਠਾ ਸਿੰਘ ਅਤੇ ਭਾਈ ਮਦਨ ਸਿੰਘ ਜੀ।
ਦੀਨੋ ਪੌਰ ਗਾਢੇ ਰਹੋ ਕੀਜੈ ਰਿਪ ਹੇਰ ਹਾਨ।
ਸਤਿਗੁਰੂ ਜੀ ਬਚਨ ਕਰਨ ਲੱਗੇ ਕਿ ਇਹ ਗੜ੍ਹੀ ਦੇ ਕਿਲ੍ਹੇ ਦੇ ਜੋ ਗੜ੍ਹੀ ਦਾ ਜਿਹੜਾ ਦਰਵਾਜ਼ਾ ਹੈ, ਇਹਦੇ ਉੱਤੇ ਤੁਹਾਡੀ ਡਿਊਟੀ ਹੈ। ਇੱਥੇ ਤੁਸੀਂ ਸਾਵਧਾਨ ਰਹਿਣਾ ਤੇ ਦੇਖਦੇ ਰਹਿਣਾ ਹੈ ਕਿ ਦੁਸ਼ਟ ਚੜ੍ਹ ਕੇ ਆ ਰਹੇ ਨੇ ਅੱਗੇ ਨੂੰ ਕਿ ਨਹੀਂ। ਜਦੋਂ ਅੱਗੇ ਕੋਈ ਚੜ੍ਹ ਕੇ ਆਵੇ, ਗੜ੍ਹੀ ਦੇ ਦਰਵਾਜ਼ੇ ਵੱਲ ਨੂੰ ਆਵੇ, ਤੇ ਬੜੀ ਤੇਜ਼ੀ ਦੇ ਨਾਲ ਬਿਜਲੀ ਦੀ ਤੇਜ਼ੀ ਵਾਂਗੂ ਹਮਲਾ ਕਰਨਾ ਹੈ।
ਗੁਲਕਾ ਬਰੂਦ ਨਹਿ ਡਾਰੀਏਤ ਫੰਗ ਬੀਚ।
ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜੇ ਮੋਰਚੇ ਨੇ ਨਾ, ਮੋਰਚਿਆਂ ਦੇ ਵਿੱਚ ਦੀ ਜੋ ਨਾਲੀਆਂ ਕੱਢ ਕੇ ਬੰਦੂਕਾਂ ਦੀਆਂ, ਤੋੜੇ ਵਾਲੇ ਬੰਦੂਕਾਂ ਤਿਆਰ ਬਰ ਤਿਆਰ ਕਰਕੇ ਇਹਨਾਂ ਦੇ ਵਿੱਚ ਹੁਣ ਗੋਲੀ ਪਾਉਣ ਦੀ ਲੋੜ ਨਹੀਂ ਹੈ, ਬਰੂਦ ਪਾਉਣ ਦੀ ਲੋੜ ਨਹੀਂ ਹੈ। ਬਸ ਪਲੀਤੇ ਧੁਖਾ ਧੁਖਾ ਕੇ ਤੁਸੀਂ ਘੋੜੇ ਦੱਬੀ ਜਾਣੇ ਨੇ। ਫੇਰ ਦੇਖਿਓ ਕਿਵੇਂ ਦੜ ਦੜ ਕਰਕੇ ਇਹ ਜ਼ਾਲਮ ਗਿਰਦੇ ਹਨ ਧਰਤੀ ਦੇ ਉੱਪਰ।
ਤੋੜਾ ਦੇਹੋ ਡਾਂਭ ਡਾਂਭ ਛੁਟੀਹੈ ਨ ਸ਼ੰਕ ਠਾਨ।
ਸਤਿਗੁਰੂ ਜੀ ਕਹਿਣ ਲੱਗੇ ਕਿ ਘੋੜਾ ਦੱਬਣ ਲੱਗਿਆਂ ਸ਼ੰਕਾ ਨਹੀਂ ਕਰਨਾ ਮਨ ਦੇ ਵਿੱਚ, ਬਸ ਤੋੜਾ ਧੁਖਾ ਕੇ ਅਤੇ ਪਲੀਤਾ ਲਾਉਣਾ ਹੈ ਤੇ ਗੋਲੀ ਪਾਉਣ ਦੀ ਲੋੜ ਨਹੀਂ ਹੈ, ਬਰੂਦ ਠੋਕ ਕੇ ਪਾਉਣ ਦੀ ਲੋੜ ਨਹੀਂ ਹੈ, ਬਰੂਦ ਆਪਣੇ ਆਪ ਹੀ ਇਹਦੇ ਅੰਦਰੋਂ ਪੈਦਾ ਹੋਵੇਗਾ।
ਦੋਨੋਂ ਸੁਤ ਦਇਆ ਸਿੰਘ ਸੰਤ ਸਿੰਘ ਪਾਸ ਰਾਖੇ।
ਸਤਿਗੁਰੂ ਜੀ ਨੇ ਦੋਨੋਂ ਹੀ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਭਾਈ ਦਇਆ ਸਿੰਘ, ਭਾਈ ਸੰਤ ਸਿੰਘ ਜੀ ਨੂੰ ਆਪਣੇ ਪਾਸ ਰੱਖਿਆ ਹੈ।
ਵਿਸ਼ੇ ਅਟਾਰੀ ਮਹਿ ਕਮਾਨ ਬਾਨ ਤਾਨ।